ਲਓ, ਜਿੰਦਾ ਪਾ ਲਿਆ ਆਪਾਂ ਹੁਣ। ਦੇਖੋ ਬਈ, ਰਾਤ ਹਨੇਰੀ ਬਹੁਤ ਜ਼ਿਆਦਾ ਆਈ ਹੈ ਆਪਾਂ ਕਹੀਏ। ਤੇ ਆਹ ਦੇਖੋ, ਪਲਾਸਟਿਕ ਸਾਡਾ ਪਾਇਆ ਹੋਇਆ ਸੀਗਾ ਤਵੀਆਂ ਮਾ। ਜੇ ਮਾਡਲ ਦੀ ਗੱਲ ਕੀਤੀ ਜਾਵੇ, ਤੁਸੀਂ ਆਪ ਹੈਰਾਨ ਮੰਨੋਗੇ, ਹੈਗੀਆਂ ਘੱਟੋ ਘੱਟ 92 ਜਾਂ 93। ਦੇਖੋ ਬਈ, ਲੱਗਦੀਆਂ ਤਵੀਆਂ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਭਰਾ ਮੇਰੇ ਵਧੀਆ ਹੋਵੋਗੇ। ਤੇ ਜਿਵੇਂ ਕਿ ਤੁਸੀਂ ਦੇਖਿਆ, ਰਾਤ ਹਨੇਰ ਬਾਹਲਾ ਉੱਠਿਆ ਬਾਬੇ, ਬਹੁਤ ਨੁਕਸਾਨ ਕੀਤਾ ਹਨੇਰ ਨੇ। ਦਰਖਤ ਦਰੁਖਤ ਕਈ ਪੱਟ ਕੇ ਸੁੱਟ ਤੇ। ਬਾਕੀ ਲਾਈਟ ਵੀ ਆਈ ਨਹੀਂ ਸਾਰੀ ਰਾਤ, ਤੇ ਅੱਜ ਦੁਪਹਿਰੇ ਜਾ ਕੇ ਲਾਈਟ ਆਈ ਆ। ਤੇ ਬਹੁਤ ਨੁਕਸਾਨ ਕੀਤਾ। ਹਲੇ ਤਾਂ ਬਾਹਰ ਨਿਕਲੇ ਨਹੀਂ ਆਪਾਂ, ਦੇਖਿਆ ਨਹੀਂ ਜਾ ਕੇ ਗਾਂਹ, ਤੇ ਹੁਣ ਨੁਕਸਾਨ ਬਹੁਤ ਆ। ਤੇ ਚਲੋ ਆਪਾਂ ਹੁਣ ਚੱਲੇ ਆ ਵੀਰੇ ਉਹਨਾਂ ਵਾਲਾ ਖੱਤੇ ਚੱਲੇ ਆ, ਜਸਵੀਰ ਬਾਈ ਉਹਨਾਂ ਵਾਲੇ 'ਚ। ਉਹ ਗਿਆ ਹੋਇਆ ਖੱਤਾ ਪਾਉਣ ਤੇ ਵੀਰਾ ਗਿਆ ਹੋਇਆ ਖੱਤੇ ਪਾਉਣ, ਤੇ ਆਪਾਂ ਵੀ ਚੱਲਦਾ ਦੂਜਾ ਟਰੈਕਟਰ ਲੈ ਕੇ ਮਗਰ, ਤੇ ਜਾ ਕੇ ਵੱਟਾਂ ਵੁੱਟਾਂ ਪਾਉਣੀਆਂ ਵਾ, ਖੱਤਾ ਪਾ ਕੇ ਵਿਹਲੇ ਕਰਦੇ ਆ, ਫਿਰ ਕੱਲ੍ਹ ਨੂੰ ਹੋਰ ਕੰਮ ਕਰਾਂਗੇ। ਤੇ ਚਲੋ ਚੱਲਦੇ ਆਂ ਫਿਰ ਵੀਰੇ ਘਰ ਕੰਨੀ ਨੂੰ, ਤੇ ਉੱਥੇ ਜਾ ਕੇ ਚੱਕਦੇ ਆਂ ਟਰੈਕਟਰ ਆਪਾਂ। ਲਓ ਬਈ, ਕਰ ਲਿਆ ਸਟਾਰਟ ਮਹਿੰਦਰਾ ਆਪਾਂ। ਕੰਮ ਬੜਾ ਦਿੰਦਾ ਬਈ ਇਹ ਛੋਟਾ ਜਿਹਾ ਟਰੈਕਟਰ ਹੈ, ਛੋਟਾ ਜਿਹਾ ਪਰ ਕੰਮ ਕਈ ਦਿੰਦਾ। ਸੁੱਖ ਬਾਹਲਾ ਇਹਦਾ। ਇੱਕ ਤਾਂ ਖਰਚਾ ਘੱਟ ਆ, ਇੱਕ ਨਿੱਕੇ ਮੋਟੇ ਕੰਮ ਨੂੰ, ਪੱਠੇ ਪੁੱਠੇ ਲਿਆਉਣ ਨੂੰ ਪੂਰਾ ਵਧੀਆ। ਟਰਾਲੀ ਟਰੂਲੀ ਖਿੱਚੀ ਫਿਰੋ ਜਿਵੇਂ ਮਰਜ਼ੀ। ਲਓ, ਜਿੰਦਾ ਪਾ ਲਿਆ ਆਪਾਂ ਹੁਣ, ਜਿੰਦਾ ਲੈ ਕੇ ਚੱਲਦੇ ਆਂ ਵੱਟਾਂ ਨੂੰ। ਤੇ ਚੱਲਦੇ ਆਂ ਹੁਣ ਮੋਟਰ ਕੰਨੀ ਨੂੰ, ਸਿਆਦਾਂ ਵਾਲੇ ਖੱਤੇ ਚੱਲਦੇ ਆਂ। ਦੇਖੋ ਵੀਰੇ, ਜਿਵੇਂ ਹੁਣ ਆ ਜਾ ਰਿਹਾ ਮਹਿੰਦਰਾ, ਹੁਣ ਆ ਦੇਖੋ, ਇਹ ਤੇ ਫੁੱਲ ਆਪਾਂ ਰੇਸ ਖਿੱਚੀ ਹੋਈ ਆ, ਪਰ ਹੁਣ ਦੂਜਾ ਟਰੈਕਟਰ ਭੱਜਣ ਵਾਲਾ ਆਪਣਾ ਚਲਾਉਂਦੇ ਕਰਕੇ, ਉਹਦੇ ਕਰਕੇ ਲੱਗਦਾ ਜਿਵੇਂ ਹੌਲੀ ਹੌਲੀ ਜਾਂਦਾ ਹੁੰਦਾ ਹੈ। ਉਹਦੇ ਮੁਕਾਬਲੇ ਦਾ ਜਿਵੇਂ ਉਹ ਦੂਏ ਗੇਅਰ 'ਚ ਜਿੰਨਾ ਤੁਰਦਾ, ਉਨਾ ਇਹ ਚੌਥੇ 'ਚ। ਪਹੁੰਚ ਗਏ ਵੀ ਮੋਟਰ ਤੇ। ਉੱਧਰ ਚੱਲਦਾ ਟਰੈਕਟਰ ਆਪਣੇ ਵਾਲਾ, ਉਹ ਚੱਲਦਾ ਬਾਈ ਦੂਜਾ ਮਹਿੰਦਰਾ ਆਪਣਾ ਇੰਟਰ। ਤਵੀਆਂ ਫੇਰਨ ਲੱਗਿਆ ਬਾਈ। ਰੌਣੀ ਕੀਤੀ ਖੱਤਿਆਂ ਦੀ, ਚੱਲ ਹੁਣ ਸੁੱਕ ਗਿਆ ਖੱਤੇ ਤਾਂ ਹੁਣ ਵਾਹ ਦਈਏ। ਆਪ ਇੱਧਰ ਤੂੜੀ ਮਾਰੀ ਸੀ ਸਟਾਕ, ਅੱਗੇ ਤਾਂ ਧੜ ਲਿੱਪਦੇ ਹੁੰਦੇ ਆ, ਐਤਕੀ ਚੱਲ ਪੇਪਰ ਪਾਤਾ ਇਹਦੇ ਤੇ।
ਦੇਖੋ ਬਈ, ਰਾਤ ਹਨੇਰੀ ਬਹੁਤ ਜ਼ਿਆਦਾ ਆਈ ਹੈ ਆਪਾਂ ਕਹੀਏ। ਤੇ ਆਹ ਦੇਖੋ, ਪਲਾਸਟਿਕ ਸਾਡਾ ਪਾਇਆ ਹੋਇਆ ਸੀਗਾ ਤੂੜੀ ਉੱਤੇ, ਪਲਾਸਟਿਕ ਦੇ ਉੱਤੇ ਐਨ ਪੂਰੀਆਂ ਬੋਰੀਆਂ ਧਰੀਆਂ ਹੋਈਆਂ ਸੀ ਫੁੱਲ, ਤੇ ਫੇਰ ਵੀ ਹਿਲਾਤੀਆਂ ਉਹਨੇ ਬੋਰੀਆਂ, ਇੰਨਾ ਤੇਜ਼ ਸੀਗਾ। ਹਲੇ ਚਲੋ ਸਾਡਾ ਥੱਲੋਂ ਮਿੱਟੀ ਬਹੁਤ ਕਰਾਹਾਂ ਨਾਲ ਖਿੱਚ ਖਿੱਚ ਲਾਈ ਹੋਈ ਆ ਇਹਦੇ ਮਿੱਟੀ, ਤਾਂ ਬਚਾਅ ਰਹਿ ਗਿਆ, ਨਹੀਂ ਤਾਂ ਚੱਕ ਦੇਣਾ ਸੀ ਪਲਾਸਟਿਕ, ਤਾਂ ਲੱਭਣਾ ਨਹੀਂ ਸੀ ਕਿੱਥੇ ਗਿਆ। ਹੁਣ ਦੇਖਦੇ ਆ ਇਹਨੂੰ, ਕਰਦੇ ਆ ਇਹਨੂੰ ਵੀ ਸੈੱਟ। ਤੇ ਆਹ ਖੱਤੇ ਪਾਵਣੇ ਆ ਸਾਰੇ, ਤੇ ਨਾਲ ਪਾ ਦਾਂਗੇ ਵੱਟਾ। ਲਓ ਬਈ, ਦੇਖੋ, ਚੈੱਕ ਕਰੋ ਓਲਡ ਮਾਡਲ। ਕਰੋ ਬਈ ਚੈੱਕ, ਮੂਹਰੇ ਆਪਣੇ ਐਂਟਰ ਤੇ ਮਗਰ ਪਾਈਆਂ ਹੋਈਆਂ ਵਾ 14 ਤਵੀਆਂ। ਬਾਈ ਇਹ ਤਵੀਆਂ ਦਾ ਮੈਂ ਤੁਹਾਨੂੰ ਕਹਾਂ, ਤੁਸੀਂ ਯਕੀਨ ਨਹੀਂ ਮੰਨਣਾ। ਤਵੀਆਂ ਹੈਗੀਆਂ ਇਹ 90 93 ਮਾਡਲ, ਤੇ ਜਿਹੜੇ ਇਹਦੇ ਤਵੇ ਆ ਬਾਈ ਨਾਲ ਦੇ ਆ ਹਲੇ ਤੱਕਰ। ਤੇ ਘੱਟੋ ਘੱਟ ਬਾਈ ਹੁਣੀ ਖੇਤੀ ਕਰਦੇ ਆ 20 25, 25 ਕਿੱਲਿਆਂ ਦੀ ਤਾਂ ਆਰਾਮ ਨਾਲ ਕਰਦੇ ਆ, 20 25 ਕਿੱਲਿਆਂ ਦੀ ਖੇਤੀ। ਤੇ ਤਵੇ ਬਾਈ ਹਲੇ ਤੱਕ ਘਸੇ ਨਹੀਂ ਗਏ, ਤੁਸੀਂ ਐ ਲਾ ਲਓ ਹਿਸਾਬ। ਗੈਂਡਾ ਮਾਰਕਾ ਦੇ ਤਵੇ ਆ, ਦੇਖ ਲਓ, ਤੁਹਾਨੂੰ ਤਵੇ ਦਿਖਾ ਦਿੰਦੇ ਆ, ਮਾਰਕਾ ਲੱਗਿਆ। ਜੇ ਹੁਣ ਗੱਲ ਕਰੀਏ, ਪਤਾ ਨਹੀਂ ਪੁਰਾਣਾ ਲੋਹਾ ਹੀ ਇਹੋ ਜਿਹਾ ਸੀ, ਇੰਨਾ ਮਜ਼ਬੂਤ ਸੀਗਾ। ਅੱਜ ਕੱਲ੍ਹ ਵਾਲੀਆਂ ਇੰਨੀਆਂ ਨਹੀਂ ਚੱਲ ਸਕਦੀਆਂ ਜਿਹੜੀਆਂ ਇਹ ਤਵੀਆਂ ਚੱਲੀਆਂ ਵਾ। ਤੇ ਜਿਵੇਂ ਤੁਹਾਨੂੰ ਦੱਸਿਆ ਵਾ, 25 30 ਕਿੱਲਿਆਂ ਦੀ ਖੇਤੀ ਹੋ ਗਈ। ਤੇ ਬਾਕੀ ਬਾਈ ਜਿਹੜੇ ਮਿੱਤਰ ਭਰਾ ਹੋਰ ਕੋਈ ਮੰਗ ਕੇ ਲੈ ਗਿਆ, ਉਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ, ਉਵੇਂ ਵੀ ਵਾਧੂ ਚੱਲੀਆਂ ਇਹ। ਤੇ ਆਪਾਂ ਗੱਲ ਕਰਦੇ ਆਂ ਬਾਈ ਪੁਰਾਣੀਆਂ ਚੀਜ਼ਾਂ ਦੀ, ਕਿ ਪੁਰਾਣੀਆਂ ਚੀਜ਼ਾਂ ਆਉਂਦੀਆਂ ਬਹੁਤ ਵਧੀਆ ਸੀਗੀਆਂ, ਹੁਣ ਉਹੋ ਜਿਹੀ ਕੁਆਲਿਟੀ ਨਹੀਂ ਆਉਂਦੀ ਹੈਗੀ ਬਾਈ, ਜਿੰਨੀ ਪਹਿਲਾਂ ਕੁਆਲਿਟੀ ਆਉਂਦੀ ਸੀਗੀ। ਤੇ ਹੁਣ ਤੁਹਾਨੂੰ ਇਹ ਤਵੀਆਂ ਚੱਲਦੀਆਂ ਵੀ ਦਿਖਾ ਦਿੰਨੇ ਆ, ਤੇ ਸਫਾਈ ਦੇਖਿਓ ਇਹਨਾਂ ਦੀ, ਕੁਤਰਾ ਦੇਖਿਓ ਕਿਵੇਂ ਕਰਦੀਆਂ। ਉਹ ਵਾਲਾ ਖੱਤਾ ਜੇ ਮੈਂ ਤੁਹਾਨੂੰ ਦਿਖਾਵਾਂ ਪਰੇ, ਉਹ ਕੇਰਾਂ ਲੰਘਾਈਆਂ ਹੋਈਆਂ, ਦੇਖੋ ਮਸਲ ਕੇ ਧਰਤਾ ਖੱਤਾ ਜਮਾਂ ਹੀ ਇਹਨੇ। ਤੇ ਦੂਜੀ ਵਾਰ ਤੁਹਾਨੂੰ ਦੂਜਾ ਦੋ ਹੋਰ ਫੇਰ ਕੇ ਵੀ ਚੈੱਕ ਕਰਾ ਦਾਂਗੇ। ਤੇ ਬਾਈ ਲੱਗਦੀਆਂ ਬਹੁਤ ਵਧੀਆ ਨੇ ਤਵੀਆਂ ਇਹ, ਐਨ ਕੁਤਰਾ ਕਰਦੀਆਂ ਪੂਰਾ। ਤੇ ਹੁਣ ਬਾਈ ਚਲਾਉਣ ਲੱਗਾ, ਚੱਲ ਇਹਨਾਂ ਨੂੰ ਹੁਣ, ਤੇ ਤੁਹਾਨੂੰ ਦਿਖਾਉਣੇ ਆ ਫਿਰ ਬਾਅਦ ਚ ਤੁਹਾਨੂੰ ਚੱਲਦੀਆਂ ਇਹ। ਦੇਖੋ ਬਈ ਲੱਗਦੀਆਂ ਤਵੀਆਂ ਐਨ ਪੂਰੀਆਂ ਸ਼ੁੱਧ ਲੱਗਦੀਆਂ ਵਾ, ਕੁਤਰਾ ਬਾਹਲਾ ਵਧੀਆ ਕਰਦੀਆਂ ਬਾਈ ਇਹ। ਤੁਹਾਨੂੰ ਕਰਾ ਦਿੰਦੇ ਆ ਚੈੱਕ, ਆਉਂਦਾ ਦੂਜਾ ਗੇੜਾ ਮੁੜ ਕੇ ਦੇਖਿਓ। ਖਿੱਚਣ ਨੂੰ ਤਾਂ ਬਾਈ ਆਪਣੇ ਵਾਲਾ ਇੰਟਰ 16 ਵੀ ਆਰਾਮ ਨਾਲ ਖਿੱਚਦਾ ਵਾ, ਪਰ ਇਹ ਤਵੀਆਂ ਬਾਹਲੀਆਂ ਸ਼ੁੱਧ ਆ ਆਪਣੇ ਵਾਲੀਆਂ, ਤਾਂ ਪਾਉਣੇ ਆਪਾਂ ਹੀ ਆ ਇਹਦੇ ਮਗਰ ਜ਼ਿਆਦਾਤਰ। ਪਾਉਣ ਨੂੰ ਤਾਂ 16 ਵੀ ਪਾ ਲਈਏ, ਆਰਾਮ ਨਾਲ ਖਿੱਚਦਾ ਵਾ ਇਹ, ਕਿਉਂਕਿ 8 ਫੁੱਟਾ ਰੂਟਾਵੀਟਰ ਵੀ ਖਿੱਚਦਾ ਬਾਈ ਟਰੈਕਟਰ ਆਪਣੇ ਵਾਲਾ, ਕਿਉਂਕਿ ਪੰਪ ਪੁੰਪ ਆਪਣਾ ਫੁੱਲ ਅਪ ਕੀਤਾ ਹੋਇਆ, ਮੋਡੀਫਾਈ ਕੀਤਾ ਹੋਇਆ ਵਾ। ਤੇ ਰੂਟਾਵੀਟਰ ਦੀ ਵੀ ਐ ਮਲਾਈ ਬਣਾਉਂਦਾ ਪੂਰੀ ਖੱਤੇ ਦੀ, ਐ ਨੀ ਗਾ ਕਿ ਉਵੇਂ ਉੱਤੇ ਉੱਤੇ ਫਿਰਦਾ ਵਾ, ਐਨ ਪੂਰੀ ਮਲਾਈ ਕੱਢ ਦਿੰਦਾ ਵਾ ਖੱਤੇ ਦੀ।
ਕਿਉਂਕਿ ਇੰਜਣ ਆਪਾਂ ਬਈ ਇਹਦਾ ਅਪਗ੍ਰੇਡ ਕੀਤਾ ਹੋਇਆ, ਜਿਹਦੇ 'ਚ ਵੱਡਾ 85 ਵਾਲਾ ਇੰਜਣ ਆ, 585 ਵਾਲਾ। ਉਹ ਇੰਟਰ ਦਾ ਮਗਰਲਾ ਹਿੱਸਾ ਇੰਟਰ ਦਾ ਵਾ ਇਹਦਾ। ਹੁਣ ਬਾਈ ਕਈ ਵੀਰ ਭਰਾ ਕਹਿ ਦਿੰਦੇ ਆ, ਮੈਸੇਜ ਕਰ ਦਿੰਦੇ ਆ, ਕਮੈਂਟ ਕਰਦੇ ਆ ਵਲੌਗ 'ਚ ਕਿ ਬਈ ਆਪਾਂ ਜਿਵੇਂ ਟਰੈਕਟਰ, ਤੁਹਾਨੂੰ ਪਤਾ ਹੀ ਆ ਕਿ ਟਰੈਕਟਰ ਟਰੂਕਟਰ ਵੀ ਆਪਾਂ ਨੂੰ ਸ਼ੌਂਕ ਆ ਭਜਾਉਣ ਦਾ, ਆਪਾਂ ਤਿਆਰ ਕੀਤਾ ਹੋਇਆ ਵਾ, ਲਾਲ ਫਰਾਰੀ ਦੇ ਨਾਂ ਤੋਂ ਪੇਜ ਆਪਣਾ। ਤੇ ਉਹ ਕਹਿ ਦਿੰਦੇ ਆ ਕਿ ਬਾਈ ਤੁਸੀਂ ਆਹੀ ਕੰਮ ਕਰੀ ਜਾਂਦੇ ਹੋ। ਪਰ ਬਾਈ ਜਦੋਂ ਅਸੀਂ ਫਨ ਦਾ ਟਾਈਮ ਹੁੰਦਾ, ਅਸੀਂ ਫਨ ਕਰਦੇ ਆ, ਜਦੋਂ ਕੰਮ ਦਾ ਟਾਈਮ ਹੁੰਦਾ ਬਾਈ ਕੰਮ ਕਰਦੇ ਆ। ਆਹ ਹੁਣ ਦੇਖ ਲਓ ਕੰਮ ਦਾ ਟਾਈਮ ਆ, ਹੁਣ ਲੱਗੇ ਹੋਏ ਆ ਨਾ। 12 ਕਿੱਲੇ ਪਹਿਲਾਂ ਕਰੇ ਆਂਦੇ, ਦੋ ਹੋਰ ਕਰੇ ਆਂਦੇ, ਹੁਣ ਆਹ ਚੱਲ ਰਹੇ ਆ। ਹੁਣ ਘੱਟੋ ਘੱਟ 17 ਕਿੱਲੇ ਤਾਂ ਨਿਬੇੜ ਕੇ ਹਟਾਂਗੇ, ਫੇਰ ਜਾਣਾ ਵਾ ਘਰ ਨੂੰ। ਸਵੇਰ ਦਾ ਚੱਲਦਾ ਟਰੈਕਟਰ। ਆਹ ਦੇਖ ਲਓ ਬਈ, ਖਿੱਚ ਖਿੱਚ ਕੇ ਤੋੜ ਤੋੜ ਟਾਹਣੇ ਇੱਧਰ ਕਰਤੇ ਸਾਰੇ ਦਰਖਤਾਂ ਤੋਂ, ਸਾਰੇ ਖੱਤੇ ਜਾਏ ਪਏ ਆ। ਤੇ ਬਾਕੀ ਆਹ ਦੇਖੋ ਬਈ, ਆਹ ਜਲੀ ਹੋਈ ਅੱਧ ਵਿਚਾਲੀ ਤੂੜੀ ਤੇ ਉਹ ਮੱਖ ਜਿਹਾ ਹੁੰਦਾ ਜਿਹੜਾ ਕਣਕ ਦਾ, ਉਹ ਸਾਰਾ ਆਹ ਢੇਰ ਲੱਗੇ ਪਏ ਆ। ਇਹ ਵੀ ਚੱਕ ਚੱਕ ਕੱਢਣਾ ਪੈਣਾ ਵਾ ਸਾਰਾ, ਬਾਅਦ ਚ ਝੋਨੇ ਵੇਲੇ ਤਰ ਜਾਣਾ ਨਹੀਂ ਤਾਂ ਇਹਨੇ। ਆਹ ਦੇਖੋ, ਵੱਡਾ ਟਾਹਣਾ ਵੀ ਤੋੜ ਕੇ ਸੁੱਟਿਆ ਹੋਇਆ, ਸਾਰਾ ਇੱਥੋਂ ਟੁੱਟਿਆ ਹੋਇਆ ਟਾਹਣਾ। ਆਹ ਉਸ ਧੁਰ ਤੱਕਰ ਹੀ ਟਾਹਣੇ ਤੋੜੇ ਹੋਏ ਆ ਸਾਰੇ ਹੀ। ਬਾਹਲੀ ਜ਼ੋਰ ਨਾਲ ਆਈ ਆ ਹਨੇਰੀ ਬਾਈ। ਕਰੋ ਚੈੱਕ। ਇੱਕ ਬਾਈ ਫਰਕ ਚੈੱਕ ਕਰੋ ਟਾਇਰਾਂ ਦਾ। ਟਾਇਰ ਆਪਣੇ ਪਾਏ ਹੋਏ ਆ ਰੇਡੀਅਲ। ਰੇਡੀਅਲ ਨਾਲ ਬਾਈ ਇੰਨਾ ਨਜ਼ਾਰਾ ਟਰੈਕਟਰ ਸਲਿੱਪ ਨਹੀਂ ਦਿਖਾਉਂਦਾ ਭੋਰਾ ਵੀ। ਜਿੱਥੇ ਮਰਜ਼ੀ ਦੇਖ ਸਕਦੇ ਹੋ, ਜਿੰਨਾ ਮਰਜ਼ੀ ਲੋਡ ਪਿਆ ਹੋਵੇ, ਮਗਰ ਸਲਿੱਪ ਭੋਰਾ ਨਹੀਂ ਦਿਖਾਉਂਦੇ ਇਹ ਟਾਇਰ। ਇਹ ਗੱਲ ਆ ਬਾਈ, ਕੁਆਲਿਟੀ ਚੈੱਕ ਕਰੋ ਕਾਗਜ਼ ਦੀ, ਸਾਲਾ ਪਾਟਿਆ ਨਹੀਂ ਇਹ।
ਕਿੰਨੀ ਬੋਰੀ ਹੋਊ ਵਜਨ?
ਵਜਨ ਦੇਖ ਲਾ।
ਹੋਊ 25 ਕਿਲੋ।
25-30 ਕਿਲੋ ਤਾਂ ਹੋਊਗਾ ਹੀ, ਮਿੱਟੀ ਆ। ਤੇ ਲਾ ਲਾ ਹਿਸਾਬ, ਇੰਨਾ ਵਜਨ ਦਿੱਤਾ ਸੀ, ਫੇਰ ਵੀ ਇਹਦੇ ਥੱਲੋਂ ਨਿਕਲ ਗਿਆ, ਕਾਗਜ਼ ਨਹੀਂ ਪਾਟਿਆ। ਐਡਾ ਬਚਾ ਰਿਹਾ। ਆਹ ਦੇਖੋ, ਇੱਥੋਂ ਚੱਕਤਾ ਤੂੜੀ ਦੇ ਉੱਤੋਂ, ਇੰਨੀ ਤੇਜ਼ ਹਵਾ ਸੀਗੀ, ਹਨੇਰ ਦੇਖ ਲਓ ਕਿੰਨਾ ਸੀਗਾ ਤੇਜ਼, ਪਰ ਪਾਟਣੋਂ ਬਚ ਗਿਆ ਕਾਗਜ਼ ਆਪਣਾ। ਤੇ ਹੁਣ ਇਹਨੂੰ ਕਰਦੇ ਆਂ ਸੈੱਟ ਆਪਾਂ, ਬੋਰੀਆਂ ਕਰਕੇ ਸਾਈਡ ਤੇ ਇਹਨੂੰ ਉੱਤੇ ਕਰਕੇ ਦਵਾਂਗੇ।
ਅੱਗੇ ਤਾਂ ਬਾਈ ਇਹਦੇ ਤੇ ਉਹ ਪਾਉਂਦੇ ਹੁੰਦੇ ਸੀਗੇ ਮਿੱਟੀ, ਮਿੱਟੀ ਪਾ ਕੇ ਧੜ ਲਿੱਪਦੇ ਹੁੰਦੇ ਸੀ। ਐਤਕੀਂ ਪਲਾਸਟਿਕ ਵਾਲਾ ਦੇਖਿਆ ਜੁਲਕਾ ਕਰਕੇ। ਦੇਖੋ ਕੱਢਦਾ ਤਾਂ ਹੀ ਐਂਡ ਤੱਕ ਪਲਾਸਟਿਕ। ਆਪਦੀ ਆਣੀ ਤਾਂ ਹੁਣ ਵਧੀਆ ਹੀ ਲਿਆਏ ਆ ਪਲਾਸਟਿਕ। ਚਲੋ ਬਈ ਹੋ ਗਿਆ ਆਪਣਾ ਸੈੱਟ ਇਹ। ਚੱਲਦੇ ਆਂ, ਵੱਟਾਂ ਵੁੱਟਾਂ ਪਾ ਦਈਏ ਜਿਹੜੀਆਂ ਰਹਿੰਦੀਆਂ। ਦੇਖੋ ਵੀ ਕਰੋ ਖੱਤਾ ਚੈੱਕ। ਇੰਨੀ ਗੱਲ ਆ ਬਈ, ਜਿਹੜੇ ਹਿਸਾਬ ਨਾਲ ਖੱਤੇ ਦੀ ਲੰਬਾਈ ਲੰਬੂਈ, ਆਲੂਆਂ ਨੂੰ ਪੂਰਾ ਵਧੀਆ ਲੰਬਾ ਖੱਤਾ, ਚੌਰਸ, ਮਾੜੇ ਮੋਟੇ ਵਿੰਗ ਵਾਲਾ। ਨਹੀਂ ਤਾਂ ਐਨ ਵਧੀਆ ਆਲੂ ਲਈ ਸਿੱਧਾ ਇਸ ਲੋਟ ਰੱਖ ਕੇ ਬੀਜਣ ਨੂੰ। ਉਹ ਨਾਲ ਸੜਕ ਆ ਜਾਂਦੀ ਆ, ਨਾਲ ਕਲੈਸਟਨ ਗ੍ਰੈਂਡ ਪੈਲਸ ਆ ਜਾਂਦਾ। ਮੇਨ ਰੋਡ ਤੇ ਹੀ ਆ ਖੱਤਾ ਇਹ। ਉਹ ਵੀਰੇ ਪਾਉਣ ਲੱਗਿਆ ਵੱਟਾਂ, ਦੇਤਾ ਵਜਨ ਜਿੰਦੇ ਤੇ। ਆਹ ਬਰਾਬਰ ਹੀ ਆ। ਚਲੋ ਵੱਟ ਐਨ ਪੂਰਾ ਭਰਦਾ ਵਾ ਜਿੰਦਾ, ਵਧੀਆ ਵੱਟ ਪਾਉਂਦਾ ਜਿੰਦਾ। ਪੁਰਾਣਾ ਬਹੁਤ ਆ, ਫੇਰ ਵੀ ਕੰਮ ਵਧੀਆ ਕਰਦਾ। ਆਹ ਛੋਟੇ ਮਹਿੰਦਰੇ ਤੋਂ ਬਾਈ ਇਹੋ ਜਿਹੇ ਕੰਮ ਲਈਦੇ ਆ ਅਸੀਂ, ਵੱਟਾਂ ਵੁੱਟਾਂ ਪਾਉਣ ਵਾਲੇ। ਨਾਲ ਲਿਆਉਂਦਾ ਪੱਠੇ, ਵੱਡੇ ਕੰਮਾਂ ਨੂੰ ਉਹ ਆਪ ਪਰ ਇੰਟਰ। ਆਹ ਦੇਖ ਲਓ, ਦੋ ਟਰੈਕਟਰਾਂ ਦੇ ਨਾਲ 25 ਕਿੱਲਿਆਂ ਦੀ ਖੇਤੀ ਕਰੀ ਜਾਂਦੇ ਆ। ਜੇ ਅਗਲੇ ਦੇ ਕਿੱਲੇ 10 ਹੁੰਦੇ ਆ ਖੇਤੀ, ਟਰੈਕਟਰ ਅਗਲੇ ਕੋਲ ਦੋ ਹੁੰਦੇ ਆ। ਆਹ ਦੋ ਟਰੈਕਟਰਾਂ ਨਾਲ 30 ਕਿੱਲਿਆਂ ਦੀ ਕਰੀ, ਉਹ ਵੀ ਛੋਟੇ ਆ ਟਰੈਕਟਰ, ਬਾਹਲੇ ਵੱਡੇ ਨਹੀਂ, ਪੁਰਾਣਿਆਂ ਨਾਲ ਹੀ ਚੱਲੀ ਜਾਂਦਾ ਕੰਮ ਬਾਈ। ਸ਼ਾਮ ਦਾ ਹੋ ਗਿਆ ਬਈ ਟਾਈਮ ਹੁਣ, ਸੂਰਜ ਦੀ ਟਿੱਕੀ ਵੀ ਆ ਗਈ ਥੱਲੇ। ਚਾਨਣ ਦੇਖੋ ਪੈਂਦਾ ਆ, ਕਿੰਨਾ ਘੈਂਟ ਲੱਗਦਾ। ਲਓ ਵੀ ਕੰਮ ਨਿਬੇੜਤਾ ਆਪਾਂ, ਹੁਣ ਚੱਲੇ ਆ ਘਰ ਨੂੰ, ਕਰਨੀਆਂ ਤਵੀਆਂ ਤਵੀਆਂ ਇਕੱਠੀਆਂ ਤੇ ਚੱਲਦੇ ਆ ਘਰ ਕੰਨੀ ਨੂੰ ਹੁਣ। ਆਹ ਦੇਖ ਲਓ ਵੀ ਦਰਖਤ ਦਰੁਖਤ ਖਾਸੇ ਤੋੜੇ ਹੋਏ ਆ। ਆਹ ਪਰੇ ਦੇਖ ਲਓ, ਨੁਕਸਾਨ ਤਾਂ ਹਨੇਰੀ ਦਾ ਕਾਫੀ ਆ। ਇੱਥੇ ਤਾਂ ਹਲੇ ਛੋਟੇ ਆ ਦਰਖਤ, ਕਈ ਜਗ੍ਹਾ ਤੇ ਤਾਂ ਬਹੁਤ ਵੱਡੇ ਵੱਡੇ ਬਾਈ ਤੋੜੇ ਹੋਏ ਆ ਦਰਖਤ।
ਲਓ ਵੀਰੇ, ਕੰਮ ਤਾਂ ਗਿਆ ਆਪਣਾ ਮੁੱਕ ਤੇ ਹੁਣ ਚੱਲੇ ਆ ਘਰ ਕੰਨੀ ਨੂੰ ਆਪਾਂ। ਤਾਂ ਉਮੀਦ ਕਰਦਾ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਤੇ ਮਿਲਦੇ ਹਾਂ ਆਪਾਂ ਇਦਾਂ ਦੇ ਹੀ ਹੋਰ ਅਗਲੇ ਬਲੌਗ ਦੇ ਵਿੱਚ। ਤੇ ਜਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ।